ਕੀ ਫਤਿਹ। ਮੇਰਾ ਨਾਮ ਜਸਵੰਤ ਸਿੰਘ, ਪਿੰਡ ਸਾਰੰਗਪੁਰ, ਤਹਿਸੀਲ ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ। ਸਾਡਾ ਪਿੰਡ ਸਾਰੰਗਪੁਰ ਆ। ਜਿਉਂ ਕਿ ਸਾਡਾ ਟੋਭੇ ਦਾ ਪਾਣੀ ਸੜਕ 'ਚ ਆਈ ਜਾਂਦਾ, ਸੜਕ ਸਾਡੀ ਨੀਵੀਂ ਹੋਣ ਕਰਕੇ ਟੋਭਾ ਛੋਟਾ, ਪਾਣੀ ਬਸ ਇੱਧਰ ਆਈ ਜਾਂਦਾ। ਸਾਨੂੰ ਸਰਦਾਰ ਮੁੱਖ ਮੰਤਰੀ ਚੰਨੀ ਸਾਹਿਬ ਨੇ 20 ਲੱਖ ਰੁਪਏ ਦਿੱਤਾ ਸੀ ਟੋਭੇ ਵਾਸਤੇ ਜਗ੍ਹਾ ਖਰੀਦਣ ਨੂੰ। ਉਹ ਖਰੀਦੀ ਨਹੀਂ ਗਈ। ਨਾ ਖਰੀਦਣ ਕਰਕੇ ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਇਹਨਾਂ ਨੇ ਉਹੀ 20 ਲੱਖ ਰੁਪਈਆ ਬਦਲ ਕੇ ਕਹਿ ਤਾ ਵੀ ਸੀਵਰੇਜ ਪਾ ਕੇ ਪਾਣੀ ਮੜੀਆਂ ਚਲੇ ਜਾਓ। ਕਿਉਂ ਸਾਡੇ ਕੋਲ 2 ਕਨਾਲ ਜਗ੍ਹਾ ਮੜੀਆਂ ਦੀ, ਉੱਥੇ ਪਾਣੀ ਪੈਂਦਾ ਨਹੀਂ ਹੈਗਾ। ਜੇ ਅਸੀਂ ਰੋਕਿਆ ਤਾਂ ਹੁਣ ਉਹ ਸਰਕਾਰ ਪਾਣੀ ਨਾ ਕਢਾਉਣ ਦੇ ਬਹਾਨੇ ਸਾਡੇ ਪਰ ਲਾਈ ਜਾਂਦੀ ਆ। ਇੱਥੇ ਜੇ ਕੋਈ ਡੁੱਬ ਗਿਆ ਬੰਦਾ ਜਾਂ ਕੋਈ ਉਨੀ ਨਿੱਕੀ ਹੋ ਗਈ, ਕੋਈ ਨੁਕਸਾਨ ਹੋ ਗਿਆ, ਤੇ ਇਹਦੀ ਜ਼ਿੰਮੇਵਾਰ ਸਰਕਾਰ ਹੈ, ਕਿਉਂ ਅਸੀਂ ਨਹੀਂ ਹੈਗੇ। ਇਹਨੂੰ 6 ਮਹੀਨੇ ਹੋ ਗਏ ਜੀ ਆਹ ਪੱਟੀ ਹੋਈ ਨੇ। ਆਹ ਪਿੱਛੇ ਵੀ ਦੇਖ ਲਿਓ, ਆਹ ਵੀ ਕਿਸੇ ਕੰਢੇ ਨਹੀਂ ਲਾਉਂਦੇ ਹੈਗੇ। ਜਾਂ ਇਹਨਾਂ ਨੂੰ ਪਤਾ ਸੀ ਵੀ ਉਰੇ ਪਾਣੀ ਪੈਣਾ ਨਹੀਂ ਹੈਗਾ ਸ਼ਮਸ਼ਾਨ ਘਾਟ 'ਚ, ਇਹਨਾਂ ਨੇ ਕਿਉਂ ਪੱਟਿਆ? ਪਹਿਲਾਂ ਗਾਹਾਂ ਜਗ੍ਹਾ ਦਾ ਪ੍ਰਬੰਧ ਕਰਦੇ, ਫਿਰ ਇੱਥੇ ਸੀਵਰੇਜ ਪੱਟਣ ਨੂੰ ਹੱਲ ਕਰਦੇ। ਇੱਧਰਲੇ ਪਾਸੇ 16 ਮਰਲੇ ਪਏ ਆ ਪਿੰਡ ਦੇ। ਅਸੀਂ ਕਹਿੰਦੇ ਅੱਧਾ ਪਾਣੀ ਉਹਦੇ ਵਿੱਚ ਪਾ ਦਿਓ, ਅੱਧਾ ਇਹਦੇ 'ਚ ਪਾ ਦਿਓ। ਇਸ ਟੋਭੇ ਦੀ ਸਫਾਈ ਹੋਈ ਨੂੰ 25 ਸਾਲ ਹੋ ਗਏ, 25 ਸਾਲ ਹੋ ਗਏ, ਉਹਨੂੰ ਸਫਾਈ ਤਾਂ ਕੋਈ ਕਰਾਉਂਦਾ ਨਹੀਂ। ਉਹ ਕਹੀ ਜਾਂਦੇ ਜੀ ਪਾਣੀ ਓਵਰ ਹੋ ਗਿਆ। ਜੇ ਉਹਦੀ ਸਫਾਈ ਹੋ ਜਾਏ, ਜਿਵੇਂ ਹੁਣ ਖੇਤ ਵਿਹਲੇ ਹੋ ਗਏ ਆ, ਆਲੇ ਦੁਆਲੇ ਖੇਤ ਵਿਹਲੇ ਹੋ ਗਏ, ਟੋਭੇ ਦੇ ਆਲੇ ਦੁਆਲੇ ਮਿੱਟੀ ਨਿਕਲ ਜਾਵੇ ਬਾਹਰ, ਪਾਣੀ ਆਪੇ ਅੰਦਰ ਹੋ ਜਾਏ। ਗਾਹਾਂ ਜਗ੍ਹਾ ਹੈ ਨਹੀਂ ਪਾਣੀ ਪਾਉਣ ਨੂੰ। ਇਹ ਕਹੀ ਜਾਂਦੇ ਜੀ ਤੁਸੀਂ ਪਾਣੀ ਸੀਵਰੇਜ ਪਵਾ ਕੇ ਸ਼ਮਸ਼ਾਨ ਘਾਟ 'ਚ ਪਾ ਦਿਓ ਤਾਂ ਤੁਹਾਡਾ ਨਿਕਾਸ ਹੋਊ। ਇੱਕ ਸਾਡੀ ਬੇਨਤੀ ਹੋਰ ਆ ਸਰਕਾਰ ਨੂੰ ਤੁਹਾਡੇ ਥਰੂ ਵੀ ਇਹ ਸਾਨੂੰ ਇਹਦੀ ਮਨਜ਼ੂਰੀ ਮਿਲ ਜੇ ਉੱਚੀ ਕਰਨ ਦੀ। ਅਸੀਂ ਆਪਦੇ ਕੋਲੋਂ ਉੱਚੀ ਕਰਾਂਗੇ, ਨਾ ਅਸੀਂ ਕੋਈ ਪੰਚਾਇਤ ਫੰਡ ਮੰਗਾਂਗੇ, ਨਾ ਅਸੀਂ ਕੋਈ ਸਰਕਾਰ ਤੋਂ ਪੈਸਾ ਮੰਗਾਂਗੇ, ਨਾ ਕਿਸੇ ਪਿੰਡ ਤੋਂ ਮੰਗਾਂਗੇ। ਅਸੀਂ ਆਪਦੇ ਕੋਲੋਂ ਖਰਚਾ ਕਰਕੇ ਸੜਕ ਉੱਚੀ ਕਰਨੀ ਚਾਹੁੰਦੇ ਹਾਂ। ਇੰਨਾ ਕੁ ਸਾਡੀ ਬੇਨਤੀ ਪ੍ਰਵਾਨ ਕਰੀ ਜਾਵੇ।